ਓ ਲੈ ਜੀਜੂ, ਬਸ ਕਰਾਂ ਮੈਂ? ਹੂੰ ਦੱਸੋ ਮੈਨੂੰ, ਮੈਥੋਂ ਨਹੀਂ ਸਮਾਨ ਜਿਹਾ ਖਾਧਾ ਜਾਂਦਾ, ਮੈਂ ਤਾਂ ਅੱਗੇ ਹਿੱਲਿਆ ਪਿਆ। ਜੀਜੂ, ਦੱਸੋ ਕੀ ਕਰਾਂ ਮੈਂ? ਉਹ ਮੇਰੇ ਸਾਲਿਆ, ਹੋਰ ਖਾ, ਫੇਰ ਹੀ ਅੱਖ ਲਾਲ ਹੋਊ, ਫੇਰ ਹੀ ਪਤਾ ਚੱਲੂ ਵੀ ਮੁੰਡਾ ਕੁਛ ਖਾ ਪੀ ਕੇ ਆਇਆ। ਤੇਰੀ ਭੈਣ ਨੂੰ ਵੀ ਫੇਰ ਹੀ ਸ਼ੱਕ ਹੋਊ। ਆਹ ਦੇਖ ਲਾ, ਮਾਊਂਟੇਨ ਡਿਊ ਮਾਰਦਾ ਮੈਂ ਨਾਲ ਹੀ ਅੰਦਰ ਮੰਦਾ ਫਿਰ ਹਾਜ਼ਮੇ ਨੂੰ ਜੀਜੂ ਦੇ। ਉਹ ਜੀਜੂ, ਅੱਖ ਲਾਲ ਕੋਈ ਕਾਰਾ ਹੀ ਨਾ ਕਰਾ ਦੇਵੇ ਹੋਰ ਬਾਅਦ ਚ, ਜਿਹੜਾ ਅੱਖ ਲਾਲ ਦੀ ਸਜ਼ਾ ਦੇਣ ਅਗਲੇ। ਅੱਖ ਲਾਲ ਕਿਤੇ ਫਿਰ ਖੂਨ ਨਾ ਕਰ ਦੇਣ ਮੇਰੀ ਮਾਰ ਮਾਰ ਚੱਪਲਾਂ, ਕਿਤੇ ਕੋਈ ਕਾਂਡ ਹੀ ਨਾ ਕਰਾ ਦੇ ਮੇਰੀ ਲਾਲ ਅੱਖ। ਫਿਰ ਤੁਸੀਂ ਹੋ ਜਿਓ ਮੂਹਰੇ, ਆਪ ਪੀ ਜਾਂਦੇ ਉੱਤੇ ਦੀ ਮਾਊਂਟੇਨ ਡਿਊ, ਡਰ ਕੇ ਆ ਗਏ ਜੀਤ ਹੈ। ਹੋ ਜਿਓ ਜੀਜੂ ਬਸ ਫਿਰ ਮੂਹਰੇ, ਠੀਕ ਆ? ਮੈਂ ਤਾਂ ਕੰਮ ਖਿੱਚ ਦੂੰ, ਜਿਹੜਾ ਪੰਗਾ ਲੈ ਗਿਆ ਵਿਚਾਲੋ ਪਾੜ ਦੂੰ ਮੇਰੇ ਸਾਲੇ ਨੂੰ। ਉਹ ਲੈ, ਊਈਂ ਨਾ ਪੰਗਾ ਲੈ ਲਈ, ਮੈਂ ਨਹੀਂ ਆਉਣਾ ਬਾਅਦ ਚ। ਮੈਂ ਤਾਂ ਆਪ ਜੇਲ੍ਹ ਕੱਟ ਕੇ ਆਇਆ ਸਤਾਰਾਂ ਸਾਲ ਦੀ ਵਾਲੇ ਰਾਤ ਸੁਪਨੇ 'ਚ ਪੈਗ ਲੱਗਿਆ ਸੀ ਰਾਤ, ਹੁਣ ਨਹੀਂ ਮੈਂ ਜਾਂਦਾ।